ਜੋ ਕਾਨੂੰਨ ਬਣੇ ਹੋਣਗੇ ਵਿੱਚ ਹੋਵੋਗੇ। ਇਹ ਸੀ ਐਲ ਯੂ ਕੀ ਚੀਜ਼ ਹੈ, ਇਹ ਕਿਉਂ ਬਣਾਈ? ਐਨ ਓ ਸੀ ਕੀ ਚੀਜ਼ ਹੈ, ਕਿਉਂ ਬਣਾਈ? ਜਦੋਂ ਕਿ ਸਾਡੀਆਂ ਇੰਡਸਟਰੀਆਂ ਪਹਿਲਾਂ ਚੱਲਦੀਆਂ ਨੇ, ਉਹ ਸਾਰੇ ਕਾਗਜ਼ ਪੱਤਰ ਹਰੇਕ ਦੇ ਦਫ਼ਤਰ 'ਚ ਨੇ। ਜਦੋਂ ਅਸੀਂ ਕ- ਅਹ ਨਵਾਂ ਕਨੈਕਸ਼ਨ ਵੀ ਲੈਣਾ, ਉਦੋਂ ਵੀ ਕਹਿੰਦੇ ਨੇ ਸੀ ਐਲ ਯੂ ਲਿਆਓ, ਐਨ ਓ ਸੀ ਲਿਆਓ। ਇਹ ਸੀ ਐਲ ਯੂ ਬਣਾਈ ਕਿਉਂ ਹੈ, ਇਹ ਨਹੀਂ ਮੈਨੂੰ ਹਜੇ ਤੱਕ ਸਮਝ ਆਈ। ਤੁਸੀਂ ਸਾਡੇ ਬਹੁਤ ਚਿਰਾਂ ਤੋਂ ਸਾਡੀ ਨੁਮਾਇੰਦਗੀ ਕਰਦੇ ਹੋ ਜਨਤਾ ਦੀ। ਅੱਜ ਇਹ ਚੀਜ਼ ਬੋਲਣ ਦੀ ਮੈਨੂੰ ਜ਼ਰੂਰਤ ਪੈ ਗਈ, ਉਹ ਵੀ ਖਹਿਰਾ ਸਾਹਿਬ ਨੂੰ ਦੇਖ ਕੇ। ਪਹਿਲਾਂ ਵੀ ਮੇਰੇ ਕੋਲੇ ਬਹੁਤ ਲੀਡਰ ਆ ਗਏ, ਪਰ ਮੈਂ ਇਹ ਗੱਲ ਨਹੀਂ ਕਹੀ। ਪਰ ਅੱਜ ਮੈਂ ਤੁਹਾਨੂੰ ਕਹਿਦਾ, ਪ੍ਰਮਾਤਮਾ ਤੁਹਾਨੂੰ ਜਿਤਾ ਕੇ ਭੇਜੂਗਾ, ਪਰ ਸਾਡੀ ਗੱਲ ਤੇ ਗੌਰ ਕਰਿਓ ਬਈ ਇਹ ਕਿਉਂ ਬਣਾਈ, ਇੰਨਾ ਕੁ ਜਵਾਬ ਦੇ ਦਿਓ।
ਇੱਕ ਤਾਂ ਮੈਂ ਇੱਕ ਤਾਂ ਮੈਂ ਬੜਾ ਪ੍ਰਧਾਨ ਜੀ ਦਾ ਬਹੁਤ ਅੱਛਾ ਸਵਾਲ ਹੈ, ਸਾਦਾ ਜਿਹਾ ਸਵਾਲ ਹੈ, ਪ੍ਰੈਕਟੀਕਲ ਹੈ। ਪਹਿਲੀ ਗੱਲ ਤਾਂ ਮੈਂ ਤਿੰਨ ਵਾਰੀ ਐਮਐਲਏ ਬਣਿਆ, ਇੱਕ ਵਾਰੀ ਲੀਡਰ ਆਫ ਆਪੋਜੀਸ਼ਨ ਰਿਹਾ। ਮੈਂ ਅੱਜ ਤੱਕ ਕਿਸੇ ਗਵਰਨਮੈਂਟ ਦੇ ਮਤਲਬ ਅਥਾਰਟੀ 'ਚ ਨਹੀਂ ਬੈਠ ਸਕਿਆ। ਅਨਫੋਰਚੂਨੇਟਲੀ ਕਹਿ ਲਓ, ਅਨਫੋਰਚੂਨੇਟਲੀ, ਪਤਾ ਨਹੀਂ ਮਸਤਕ ਤੇ ਕੀ ਲਿਖਿਆ, ਅੱਗੇ ਕਿੱਥੇ ਜਾਣਾ। ਪਰ ਇਹ ਗੱਲ ਹੈ ਕਿ ਆਪੋਜੀਸ਼ਨ 'ਚ ਹੋਣ ਕਰਕੇ ਤੁਹਾਨੂੰ ਮੈਂ ਵਿਧਾਨ ਸਭਾ ਦੇ ਪ੍ਰੋਸੀਡਿੰਗਸ ਦੱਸਦਾ। ਉਹ ਐਵੇਂ ਤੁਹਾਨੂੰ ਲੱਗਦਾ ਵਾ ਕਿ ਜੀ ਵਿਧਾਨ ਸਭਾ ਬੜਾ ਫੇਅਰ ਐਂਡ ਫ੍ਰੀ ਨਹੀਂਗਾ। ਹੁਣ ਇਹ ਬਾਨਵੇਂ ਬੰਦੇ ਇਲੈਕਟ ਹੋ ਕੇ ਆ ਗਏ, ਇਹ ਦੂਜੇ ਅਠਾਰਾਂ ਨੂੰ ਤਾਂ ਬੋਲਣ ਹੀ ਨਹੀਂ ਦਿੰਦੇ। ਤੁਸੀਂ ਜਿਹੜਾ ਦੇਖਦੇ ਹੋ ਬਾਹਰ ਲਾਈਵ ਟੀਵੀ, ਉਹ ਤਾਂ ਉਹੀ ਹੈ ਜੋ ਤੁਹਾਨੂੰ ਸਪੀਕਰ ਦਿਖਾ ਰਿਹਾ ਵਾ। ਕੈਮਰਾ ਆਫ ਕਰਤਾ, ਖਹਿਰਾ ਆਫ ਹੋ ਗਿਆ, ਮਾਈਕ ਆਫ ਕਰਤਾ, ਖਹਿਰਾ ਬਲੈਕ ਆਊਟ ਹੋ ਗਿਆ। ਅਸੀਂ ਬਹੁਤ ਕੁਝ ਕਰਦੇ ਹਾਂ ਅੰਦਰ। ਜਿਹੜੇ ਬਿੱਲ ਪਾਸ ਹੁੰਦੇ ਨੇ ਕਾਨੂੰਨ, ਉਹ ਤਾਂ ਸਮਝ ਲਓ ਕਿ ਪਹਿਲਾਂ ਇੱਧਰ ਉੱਧਰ ਦੀ ਗੱਲਾਂ ਕਰੀ ਜਾਂਦੇ, ਜਿਹੜੇ ਅਸਲ ਬਿੱਲ ਹੁੰਦੇ ਨੇ, ਜਿਹਦੇ ਤੇ ਸਾਨੂੰ ਮੌਕਾ ਮਿਲਣਾ ਚਾਹੀਦਾ ਕਿ ਬਹਿਸ ਕਰਨੀ ਆ, ਆਪੋਜੀਸ਼ਨ ਆਪਣਾ ਪੱਖ ਰੱਖੂਗੀ, ਰੂਲਿੰਗ ਪਾਰਟੀ ਆਪਣਾ ਪੱਖ ਰੱਖੂਗੀ, ਡਿਸਕਸ਼ਨ ਤੋਂ ਬਾਅਦ ਬਿੱਲ ਤਾਂ ਪਾਸ ਹੋ ਜਾਂਦੇ। ਦਸ ਬਿੱਲ ਪਾਸ ਕਰਦੇ ਨੇ ਦਸ ਮਿੰਟਾਂ 'ਚ ਜੀ। ਸਪੀਕਰ ਕਹਿੰਦਾ, ਅੱਛਾ ਜੀ, ਹੁਣ ਮੈਂ ਬਿੱਲ ਪ੍ਰਪੋਜ਼ ਕਰਨ ਲੱਗਿਆ ਕਿ ਆਹ ਸੀ ਐਲ ਯੂ ਦੀ ਸ਼ਰਤ ਅਸੀਂ ਇੰਡਿਊਸ ਕਰਨ ਲੱਗੇ ਨੇ। ਅੱਛਾ, ਹਾਂ ਪੱਖ ਵਾਲੇ ਹਾਂ ਕਹੋ। ਉਹ ਬਾਨਵੇਂ ਕਹਿੰਦੇ ਹਾਂ, ਉਹ ਨਾ ਪੱਖ ਵਾਲੇ ਨਾ ਕਹੋ। ਅਸੀਂ ਬਹੁਤ ਜ਼ੋਰ ਨਾਲ ਕਹਿੰਦੇ ਨਾ, ਉਹ ਕਹਿੰਦੇ ਹਾਂ ਪੱਖ ਦੀ ਜਿੱਤ ਆ, ਹਾਂ ਪੱਖ ਦੀ ਜਿੱਤ ਆ, ਉਹ ਜਿੱਤ ਕੇ ਹੋ ਗਏ। ਇਹ ਕਾਨੂੰਨ ਤਾਂ ਇਸ ਦੇਸ਼ ਵਿੱਚ ਰੱਬ ਹੀ ਰਾਖਾ ਜੀ। ਸੋ ਮੇਰਾ ਤਾਂ ਇਹਦੇ ਚ ਹਲੇ ਤੱਕ ਤਾਂ ਨਹੀਂ ਹੈਗਾ ਰੋਲ। ਜੇ ਕਿਤੇ ਪ੍ਰਮਾਤਮਾ ਨੇ ਮੈਨੂੰ ਮੌਕਾ ਦਿੱਤਾ, ਵਿਧਾਨ ਸਭਾ ਦੀ functioning will be totally transparent. ਅੱਛਾ, ਮੈਨੂੰ ਪਤਾ ਨਹੀਂ ਕੀ ਚੀਫ ਮਿਨਿਸਟਰ ਸਾਡੇ ਭਗਵੰਤ, ਮੇਰਾ ਦੋਸਤ ਹੀ, ਮੇਰੇ ਨਾਲ ਹੀ ਕੰਮ ਕੀਤਾ ਇਹਨੇ, ਇਹ ਇੰਨਾ ਚਿੜਨ ਲੱਗ ਗਿਆ ਅੰਦਰ ਬਹਿ ਕੇ।
ਵੀ ਚੀਫ ਮਿਨਿਸਟਰ ਜੇ ਲੀਡਰ ਆਫ ਆਪੋਜੀਸ਼ਨ ਬੋਲ ਵੀ ਲਊ, ਪਰ ਬਾਜਵਾ ਕਿੰਨਾ ਬੋਲ ਲੂ? ਹੁਣ ਕਹ ਚੱਲ ਬਾਜਵਾ ਬੋਲ, ਕਿੰਨਾ ਬੋਲ ਲੂ? ਤੀਹ ਮਿੰਟ, ਚਾਲੀ ਮਿੰਟ, ਮੁੜ ਕੇ ਬੰਦਾ ਥੱਕ ਜਾਂਦਾ ਵਾ। ਬਾਅਦ ਚ ਜਵਾਬ ਦੇ ਦੇ ਉਹਦਾ ਕਿਤੇ ਰਿਹਾ ਤੂੰ ਗੱਲਾਂ ਕਹੀਆਂ। ਇੰਨੀ ਗੰਦੀ ਰਵਾਇਤ ਪਈ ਹੋਈ ਕਿ ਆਪੋਜੀਸ਼ਨ ਨੂੰ ਤਾਂ ਬੋਲਣ ਹੀ ਨਹੀਂ ਦੇਣਾ। ਲੈ ਵੀ ਜੇ ਮੇਰੇ ਕੋਲ ਕਿਤੇ ਦਾਅ ਲੱਗਿਆ ਜ਼ਿੰਦਗੀ 'ਚ, ਮੈਂ ਆਪੋਜੀਸ਼ਨ ਨੂੰ ਪੂਰਾ ਸਤਿਕਾਰ ਦਊਂਗਾ। ਆਪੋਜੀਸ਼ਨ ਲੀਡਰ ਨੂੰ ਇੱਥੇ ਬਿਠਾ ਕੇ ਨਾਲ, ਕਿਉਂਕਿ
ਇੰਡਸਟਰੀ ਚੈਂਬਰ ਦੇ ਪ੍ਰਧਾਨ ਜੀ ਦਰਸ਼ਨ ਅੰਕਲ ਜੀ, ਚੀਫ ਪੈਟਰਨ ਸਾਡੇ ਹਰਦੀਪ ਜੀ, ਸਾਡੇ ਚੇਅਰਮੈਨ ਜੀਵਨ ਅੰਕਲ ਜੀ ਤੇ ਸੈਕਟਰੀ ਮੇਰੇ ਵੱਡੇ ਭਰਾ ਰਿੰਕੂ ਜੀ। ਜੇ ਮੈਂ ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਸਰ ਮੇਰੇ ਆਪਦੇ ਤਾਏ ਚਾਚੇ ਹੈ, ਕਿਉਂਕਿ ਮੇਰਾ ਆਪਦਾ ਹਲਕਾ ਹੈ। ਮੇਰੇ ਨਾਲ ਸਵੇਰ ਤੋਂ ਚੱਲ ਰਹੇ ਲਖਵੀਰ ਜੀ ਔਰ ਸਾਡੇ ਸਾਰੇ ਪੱਤਰਕਾਰ ਸਾਹਿਬਾਨ, ਹਰ ਅਖਬਾਰ ਦੇ, ਹਰ ਡਿਜੀਟਲ ਪਲੇਟਫਾਰਮ ਤੋਂ ਪਹੁੰਚੇ ਹੋਏ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਨ ਲੱਗਿਆ। ਉਮੀਦ ਕਰਦੇ ਹਾਂ ਫਤਿਹ ਦਾ ਜਵਾਬ ਫਤਿਹ ਚ ਦਿਓਗੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਿ ਤੁਸੀਂ ਇਸ ਛੋਟੇ ਭਰਾ ਦੇ ਨਿੱਕੇ ਜਿਹੇ ਸੱਦੇ ਤੇ ਪਹੁੰਚੇ। ਖਹਿਰਾ ਸਾਹਿਬ ਨੇ ਬਹੁਤ ਤੁਹਾਨੂੰ ਸੰਖੇਪ ਚ ਦੱਸਿਆ ਇੰਡਸਟਰੀ ਬਾਰੇ, ਜਿਵੇਂ ਇਹ ਕਹਿ ਰਹੇ ਸੀ ਉਜ਼ਬੇਕਿਸਤਾਨ, ਅਫਗਾਨਿਸਤਾਨ। ਮੈਂ ਸੋਚ ਰਿਹਾ ਸੀ ਅਸੀਂ ਤਾਂ ਪਲਾਸੌਰ, ਭਲਵਾਨ, ਭੋਜੋ ਵਾਲੀ ਤੋਂ ਅੱਗੇ ਕਦੇ ਗਏ ਨਹੀਂ। ਇਹਨਾਂ ਨੇ ਤਾਂ ਬੜੇ ਦੂਰ ਦੂਰ ਦੇ ਸਟੇਸ਼ਨ ਦੱਸੇ ਹੈ ਵੀ ਇਸ ਤਾਂ ਭੋਗਾ ਦੇ ਭਾਈ ਪਲਾਸੌਰ ਬਾਗੇ, ਕਦੇ ਭੋਜੋ ਵਾਲੀ ਬਾਗੇ, ਆਖਰੀ ਪਿੰਡ ਸਾਡਾ ਭਲਵਾਨ ਹੈ ਉੱਥੇ ਬਾਗੇ। ਮਤਲਬ ਬੜਾ ਵਧੀਆ ਇਹਨਾਂ ਨੇ ਦੱਸਿਆ ਔਰ ਮੈਨੂੰ ਪੂਰਨ ਉਮੀਦ ਹੈ ਕਿ ਸਾਡੇ ਇੰਡਸਟਰੀ ਵਾਲੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ 'ਚ ਬੈਠੀਆਂ, ਸਾਡਾ ਪੂਰਨ ਸਾਥ ਦੇਣਗੀਆਂ ਔਰ ਬਿਯੋਂਡ ਦਾ ਪਾਰਟੀ ਲਾਈਨ, ਕਿਉਂਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂ ਹਮੇਸ਼ਾ ਤੁਹਾਡਾ ਪਿਆਰ ਸਤਿਕਾਰ ਕਰਦਾ, ਕਿਉਂਕਿ ਤੁਸੀਂ ਆਪਦੇ ਹੋ। ਮੈਨੂੰ ਹਮੇਸ਼ਾ ਮਾਣ ਹੁੰਦਾ ਇਸ ਗੱਲ ਦਾ ਕਿ ਮੇਰੇ ਆਪਦੇ ਹਲਕੇ ਦੇ ਜਦੋਂ ਵੀ ਮੈਂ ਕਿਤੇ ਮਿਲਦਾ, ਹਰ ਇੱਕ ਨੂੰ ਮੈਂ ਤਾਇਆ ਜੀ, ਮੇਰੇ ਚਾਚਾ ਜੀ, ਔਰ ਬਹੁਤ ਪਿਆਰ ਆਪਦੇ ਭਤੀਜਿਆਂ ਬੱਚਿਆਂ ਵਾਂਗ ਪਿਆਰ ਕਰਦੇ ਆ। ਇਸ ਲਈ ਬਹੁਤ ਬਹੁਤ ਪਹਿਲਾਂ ਤੁਹਾਡਾ ਧੰਨਵਾਦ। ਔਰ ਇੱਕ ਉਮੀਦ ਹੈ ਕਿ ਖਹਿਰਾ ਸਾਹਿਬ ਨੂੰ ਜਦ ਮੈਂ ਲੈ ਕੇ ਆਇਆ, ਮੈਂ ਰਿੰਕੂ ਜੀ ਨੂੰ ਪੁੱਛਿਆ ਵੀ ਨਹੀਂ ਸੀ। ਰਿੰਕੂ ਜੀ, ਤੁਹਾਨੂੰ ਮੈਂ ਕੱਲ ਰਾਤ ਕਾਲ ਕਰੀ, ਮੈਂ ਇੱਕੋ ਗੱਲ ਕਹੀ ਜੀ, ਬਾਈ ਜੀ ਮੈਨੇ ਆਉਣਾ ਹੈ ਖਹਿਰਾ ਸਾਹਿਬ ਨੂੰ ਲੈ ਕੇ, ਮੈਨੂੰ ਨਹੀਂ ਪਤਾ ਤੁਸੀਂ ਕਿਵੇਂ ਅਰੇਂਜ ਕਰੋਗੇ, ਪਰ ਤੁਸੀਂ ਅੱਜ ਸਾਰੇ ਬੁਲਾ ਕੇ ਮੇਰਾ ਮਾਣ ਰੱਖਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਨਾਲ ਇਹ ਵੀ ਹੈ ਭਾਈ, ਕੈਮਰੇ 'ਚ ਰਿਕਾਰਡ ਨਾ ਕਰਿਓ, ਵੋਟਾਂ ਵੋਟਾਂ ਨੇ, ਮਾੜਾ ਜਿਹਾ ਧਿਆਨ ਵੀ ਰੱਖਿਓ ਇੱਧਰ ਵੀ। ਤੁਸੀਂ ਸਾਰੇ ਸਾਡੇ ਇੰਡਸਟਰੀ ਵਾਲੇ ਹੋ, ਧਿਆਨ ਵੀ ਰੱਖਣਾ ਖਹਿਰਾ ਸਾਹਿਬ ਦਾ ਤੇ ਸਾਰਿਆਂ ਦਾ, ਕਿਉਂਕਿ ਬੜਾ ਹੁੰਦਾ ਹੈ ਪਿਆਰ ਸਤਿਕਾਰ ਨਾਲ ਹੀ ਬੰਦਾ ਚੱਲਦਾ ਹੈ। ਕਿਉਂਕਿ ਮੈਂ ਤਾਂ ਤੁਹਾਨੂੰ ਸਭ ਕੁਝ ਕਹਿ ਸਕਦਾ, ਮੈਨੂੰ ਕੋਈ ਸੰਖੇਪ ਨਹੀਂ ਹੁੰਦਾ ਕਿਸੇ ਨੂੰ ਕੁਝ ਕਹਿਣ 'ਚ। ਇੱਕੋ ਗੱਲ ਹੈ ਕਿ ਇੰਡਸਟਰੀ ਵਾਲਿਆਂ ਦੀ ਗੱਲ ਰੱਖਣੀ ਹੈ, ਸਾਡੇ ਕਿਸਾਨਾਂ ਦੀ ਗੱਲ ਰੱਖਣੀ ਹੈ, ਸਾਡੇ ਸਾਰੇ ਵਪਾਰੀਆਂ ਦੀ ਗੱਲ ਕਰਨੀ ਹੈ, ਕਿਉਂਕਿ ਵਪਾਰੀਆਂ ਦੀ ਗੱਲ ਬੜੇ ਘੱਟ ਲੀਡਰ ਕਰਦੇ ਹੈ। ਹਰ ਵਿਅਕਤੀ ਕੋਈ ਮਤਲਬ ਜਦੋਂ ਸਾਡੇ ਸਰ ਪਿੱਛੇ ਜੇ ਬਹੁਤ ਸਾਰੇ ਵਪਾਰੀਆਂ ਨਾਲ ਧੱਕਾ ਵੀ ਹੋਇਆ ਕਈ ਵਾਰੀ ਸ਼ਹਿਰ ਦੇ ਵਿੱਚ, ਪਰ ਬੜੇ ਘੱਟ ਲੀਡਰ ਫਰੰਟ ਤੇ ਆ ਕੇ ਉਹਨਾਂ ਦੀ ਅਗਵਾਈ ਕਰਦੇ ਆ। ਪਰ ਸਾਨੂੰ ਪੂਰਾ ਮਾਣ ਹੈ ਕਿ ਤੁਸੀਂ ਸਾਡੀ ਅਗਵਾਈ ਵੀ ਕਰੋਗੇ, ਸਾਡੀ ਲੜਾਈ ਵੀ ਲੜੋਗੇ ਔਰ ਸਾਡੇ ਮੁੱਦਾ ਜਿੱਥੇ ਕੋਈ ਬਣੂਗਾ ਉਹਦੀ ਅਗਵਾਈ ਵੀ ਕਰੋਗੇ। ਔਰ ਇਸ ਕਰਕੇ ਅਸੀਂ ਸਾਰੇ ਜਾਣੇ ਤੁਹਾਨੂੰ ਆਸ਼ਵਾਸਨ ਦਿੰਦੇ ਹਾਂ ਕਿ ਅਸੀਂ ਤਨ ਤਨੋਂ ਮਨੋਂ, ਤਨੋਂ ਵੀ ਕਹਿੰਦਾ ਭਾਈ, ਕਹਿੰਦਾ ਹਾਂ, ਤਨੋਂ ਮਨੋਂ ਧਨੋਂ ਤੁਹਾਡੇ ਨਾਲ ਖੜੇ ਆ। ਉਹ ਦੋਵੇਂ ਬਾਹਾਂ ਖੜੀਆਂ ਕਰਕੇ ਮੇਰੇ ਇੰਡਸਟਰੀ ਵਾਲੇ ਭਰਾਓ ਕਿ ਅਸੀਂ ਖਹਿਰਾ ਸਾਹਿਬ ਦੇ ਨਾਲ ਹੈ। ਇੱਕ ਵਾਰੀ ਦੋਵੇਂ ਬਾਹਾਂ ਖੜੀਆਂ ਕਰਕੇ ਫਤਿਹ ਦੀ ਸਾਂਝ ਬਣਾਉਣੀ ਆ। ਜੀ ਵਾਹਿਗੁਰੂ ਜੀ ਕਾ ਖਾਲਸਾ, ਜੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਂਬਰਾਂ ਦੀ ਬਜਾਏ।
ਨੇ ਜ਼ਮੀਨ ਨਾਲ ਜੁੜੇ ਹੋਏ ਨੇ, ਲੇਕਿਨ ਐਗਰੀਕਲਚਰ ਕਿਤੇ ਵੀ ਥਰਾਈਵ ਨਹੀਂ ਕਰਦਾ। ਐਗਰੀਕਲਚਰ ਨੂੰ ਹਮੇਸ਼ਾ ਸਰਕਾਰਾਂ ਨੇ ਪ੍ਰਮੋਟ ਕੀਤਾ, ਬਚਾਇਆ ਹੈ, ਕਿਉਂਕਿ ਇਹ ਕੁੱਲ ਵਰਲਡ ਓਵਰ ਇਹ ਘਾਟੇ ਦਾ ਸੌਦਾ। ਜਿਹੜੇ ਇੱਥੇ ਕਿਸਾਨ ਬੈਠੇ ਨੇ, ਜਿੱਦਾਂ ਮੈਂ ਵੀ ਕਿਸਾਨ ਫੈਮਿਲੀ ਨੂੰ ਬਿਲੋਂਗ ਕਰਦਾ, ਮੈਂ ਥੋੜੀ ਦੇਰ ਕਾਲਜ ਪਾਸ ਪਾਸ ਆਊਟ ਕਰਨ ਤੋਂ ਬਾਅਦ ਖੇਤੀ।